ਸਰ, ਮੈਨੂੰ ਜਿਮ ਕਰਦਿਆਂ ਇੱਥੇ ਇਸ ਜਿਮ ਦੇ ਵਿੱਚ ਛੇ ਤੋਂ ਸੱਤ ਮਹੀਨੇ ਹੋ ਚੱਲੇ ਆ ਤੇ ਮੈਂ ਰੈਗੂਲਰ ਵਰਕਆਊਟ ਕਰਦਾ ਪਿਆ ਆਪਣਾ ਆਪਣੀ ਫਿਜ਼ੀਕ ਤੇ ਆਪਣੀ ਬਾਡੀ ਨੂੰ ਡਿਵੈਲਪ ਕਰਨ ਵਾਸਤੇ। ਤੇ ਬਾਕੀ ਜੇ ਮੁਸ਼ਕਿਲਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਕੁਛ ਨਾ ਕੁਛ ਮੁਸ਼ਕਿਲਾਂ ਆਉਂਦੀਆਂ ਮਸ਼ੀਨਾਂ ਦੇ ਨਾਲ ਵਰਕਆਊਟ ਕਰਨ ਵਾਸਤੇ ਜਾਂ ਮੈਨੂੰ ਬੈਲਟਾਂ ਯੂਜ਼ ਕਰਨੀਆਂ ਪੈਂਦੀਆਂ। ਕਿਤੇ ਨਾ ਕਿਤੇ ਮੇਰੇ ਇੰਜਰੀ ਵੀ ਹੋ ਜਾਂਦੀ ਆ, ਹੱਥ ਦੇ ਉੱਤੇ ਕੁਛ ਛਿੱਲਿਆ ਜਾਂਦਾ ਆ। ਬਾਕੀ ਸਰ, ਮੇਰਾ ਜਿਹੜਾ ਹੈਵੀ weight ਜਿਹੜਾ ਮੈਂ ਲਿਫਟ ਕੀਤਾ ਆ ਡੰਬਲ ਪ੍ਰੈਸ ਦੇ ਵਿੱਚ ਆਪਣਾ ਤੀਹ ਕੇਜੀ ਤੇ ਜਿਹੜਾ ਡੈੱਡ ਲਿਫਟ ਦੇ ਵਿੱਚ ਇੱਕ ਸੌ ਤੀਹ ਕੇਜੀ।
ਤੇ ਉਹ ਤੁਹਾਨੂੰ ਪ੍ਰੋਬਲਮ ਕਿਸ ਤਰ੍ਹਾਂ ਦੀ, ਜਿਵੇਂ ਤੁਸੀਂ ਆਪ ਗੱਲ ਹੋਈ ਹੈ, ਡਰਾਈਵਿੰਗ ਲਾਇਸੈਂਸ ਕਿਸ ਤਰ੍ਹਾਂ ਦੀ ਮੁਸ਼ਕਲ ਬਣਾਉਣ ਚ ਆ ਰਹੀ ਹੈਗੀ?
ਹਾਂਜੀ ਸਰ, ਕਿਤੇ ਨਾ ਕਿਤੇ ਹੈ ਹੀ ਇਹ ਗੱਲ ਕਿ ਮੈਂ ਆਪਣਾ ਡਰਾਈਵਿੰਗ ਲਾਇਸੈਂਸ ਬਣਾਉਣ ਦੀ ਕਾਫੀ ਟਾਈਮ ਤੋਂ ਕੋਸ਼ਿਸ਼ ਕਰਦਾ ਪਿਆ। ਮੈਂ ਲਰਨਿੰਗ ਲਾਇਸੈਂਸ ਆਪਣਾ ਬਣਾਇਆ ਹੋਇਆ ਹੈ। ਮੈਂ ਜਦੋਂ ਵੀ ਕਿਤੇ ਆਰਟੀਓ ਆਫਿਸ ਜਾਂਦਾ ਹਾਂ ਤੇ ਉੱਥੇ ਮੈਨੂੰ ਮੋੜ ਦਿੱਤਾ ਜਾਂਦਾ ਹੈ ਕਿ ਬੇਟਾ, ਤੁਹਾਡਾ ਲਾਇਸੈਂਸ ਨਹੀਂ ਬਣ ਸਕਦਾ, ਤੁਸੀਂ ਇੱਕ ਹੱਥ ਕਰਕੇ ਅਸੀਂ ਇਹ ਚੀਜ਼ ਨਹੀਂ ਰੂਲ ਦੇ ਵਿੱਚ ਹੈਗੀ ਤੇ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ, ਅਸੀਂ ਤੁਹਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਾ ਸਕਦੇ। ਬਾਕੀ ਕਿਤੇ ਨਾ ਕਿਤੇ ਹੁਣ ਮੈਨੂੰ ਕੁਝ ਪਤਾ ਲੱਗਿਆ ਹੈ ਕਿ ਜਿਵੇਂ ਕਿ ਕੁਝ ਨਵੇਂ ਰੂਲਸ ਤੇ ਰੈਗੂਲੇਸ਼ਨ ਆਏ ਨੇ ਆਪਣੇ ਹੈਂਡੀਕੈਪਡ ਲਾਇਸੈਂਸ ਨੂੰ ਲੈ ਕੇ, ਤੇ ਹੁਣ ਟਰਾਈ ਜ਼ਰੂਰ ਕਰਾਂਗੇ, ਸ਼ਾਇਦ ਬਣੇ। ਤੇ ਬਾਕੀ ਕੋਸ਼ਿਸ਼ ਇਹ ਹੈ ਕਿ ਬਾਕੀ ਹਰ ਚੀਜ਼ ਮੈਂ ਚਲਾ ਲੈਂਦਾ ਹਾਂ, ਬਾਈਕ, ਟਰੈਕਟਰ, ਗੱਡੀ ਤੇ।
ਸਤਵੀਰ, ਕੀ ਏਮ ਕੀ ਹੈ ਤੁਹਾਡੀ ਜ਼ਿੰਦਗੀ ਤੋਂ? ਪੜ੍ਹਾਈ ਵੀ ਕਰ ਰਹੇ ਹੋ ਨਾਲ ਨਾਲ, ਤੁਸੀਂ ਕੀ ਅਹ, ਕਰਨਾ ਚਾਹੁੰਦੇ ਹੋ?
ਮੈਂ ਜ਼ਿੰਦਗੀ ਦੇ ਵਿੱਚ ਆਪਣਾ ਨਾਲ ਇੱਕ ਤਾਂ ਜਿਮ ਤਾਂ ਮੈਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਨਾਲ ਲੈ ਕੇ ਚੱਲਣਾ ਚਾਹੁੰਦਾ, ਆਪਣੀ ਮਿਹਨਤ। ਜੇ ਸਰੀਰ ਹੈਗਾ ਆ ਤੇ ਜਿੱਦਾਂ ਕਹਿੰਦੇ ਆ ਨਾ ਕਿ ਜੇ ਸਰੀਰ ਆ ਤੇ ਜਹਾਨ ਆ, ਤੇ ਜੇ ਮਿਹਨਤ ਕਰਦੇ ਰਵਾਂਗੇ ਤੇ ਹਮੇਸ਼ਾ ਅੱਗੇ ਵਧਦੇ ਰਵਾਂਗੇ। ਬਾਕੀ ਸਰ, ਜੇ ਪੜ੍ਹਾਈ ਨੂੰ ਲੈ ਕੇ ਗੱਲ ਕਰੀਏ, ਮੇਰਾ ਗੋਲ ਇਹ ਆ ਕਿ ਬੀਕਾਮ ਤੋਂ ਬਾਅਦ ਮੈਂ ਆਪਣਾ ਐਲਐਲਬੀ ਕਰਾਂ, ਐਲਐਲਬੀ ਤੋਂ ਬਾਅਦ ਆਪਣੀ ਮੈਂ ਪ੍ਰੈਕਟਿਸ ਕਰਾਂ, ਪ੍ਰੈਕਟਿਸ ਆਪਣੀ ਕਰਨ ਤੋਂ ਬਾਅਦ ਮੈਂ ਆਪਣਾ ਕੋਈ ਜੁਡੀਸ਼ਰੀ ਦਾ ਐਗਜ਼ਾਮ ਦਵਾਂ, ਕਿਸੇ ਚੰਗੀ ਪੋਸਟ ਦੇ ਉੱਤੇ, ਇੱਕ ਚੰਗੇ ਲੈਵਲ ਦੇ ਉੱਤੇ ਆਪਣਾ ਮੈਂ ਕੰਮ ਕਰਾਂ।
ਐਕਸੀਡੈਂਟ ਕਿਸ ਤਰ੍ਹਾਂ ਵਾਪਰਿਆ?
ਇਹ ਐਕਸੀਡੈਂਟ ਮੇਰੇ ਨਾਲ ਸਾਡੇ ਘਰੇ ਯੂਪੀ ਦੇ ਵਿੱਚ ਇੱਕ ਫੰਕਸ਼ਨ ਸੀਗਾ, ਸਾਰੇ ਬੱਚੇ ਉੱਥੇ ਖੇਡਦੇ ਪਏ ਸੀਗੇ, ਉੱਥੇ ਅ, ਆਪਣੀ ਮੋਟਰ ਚੱਲਦੀ ਪਈ ਸੀ, ਇੰਜਨ ਮੋਟਰ, ਤੇ ਉਹਦੇ ਵਿੱਚ ਅਸੀਂ ਨਾਲ ਨਾਲ ਮੇਰਾ ਬ੍ਰਦਰ ਸੀਗਾ, ਮੈਂ ਸੀਗਾ, ਅਸੀਂ ਖੇਡਦੇ ਪਏ ਸੀਗੇ ਤੇ ਮੇਰੇ ਕੋਲ ਟਾਵਲ ਸੀ ਇੱਕ ਲੈਫਟ ਹੈਂਡ ਦੇ ਵਿੱਚ ਤੇ ਮੇਰਾ ਟਾਵਲ ਜਿਹੜਾ ਸੀਗਾ ਉਹ ਡਿੱਗ ਗਿਆ ਆਪਣਾ ਮੋਟਰ ਦੇ ਉੱਤੇ। ਮੋਟਰ ਤੇ ਡਿੱਗਣ ਦੇ ਕਾਰਨ ਮੇਰਾ ਜਿਹੜਾ ਹੱਥ ਸੀ ਵਿੱਚ ਫਸ ਗਿਆ ਤੇ ਮੈਂ ਨਾਲ ਐਟ ਅ ਟਾਈਮ ਕੱਟ ਕੇ ਅਲੱਗ ਹੋ ਗਿਆ।